ਡੇਰਾ ਬਾਬਾ ਨਾਨਕ ਕਰਤਾਰਪੁਰ ਲੰਗੇ ਦੇ ਨਾਲ ਦਰਸ਼ਨ ਸਥਲ ਤਿਹੜੀ ਦੀ ਪਾਣੀ ਦੀ ਮਾਰ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ ਦਰਸਲ ਪਹਾੜਾ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਚਲਦਿਆਂ ਜਿੱਥੇ ਪੂਰਾ ਪੰਜਾਬ ਹੜ੍ਹ ਦੀ ਮਾਰ ਹੇਠ ਆ ਚੁੱਕਿਆ ਹੈ ਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ ਜ਼ਿਕਰਯੋਗ ਹੈ ਕਿ ਦਰਸ਼ਨ ਸਥਲ ਤੋਂ ਦੂਰਬਿੰਦ ਰਾਹੀ ਸੰਗਤਾਂ ਦੇ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ 시ਕਰਤਾਰਪੁਰ ਸਾਹਿਬ ਦੇ ਦੂਰਦਰਸ਼ਨ ਦੇਦਾਰ ਕੀਤੇ ਜਾਂਦੇ ਨੇ ਪਰ ਲਗਾਤਾਰ ਬਰਸਾਤ ਦੇ ਚਲਦਿਆਂ ਪਾਣੀ ਕਾਫੀ ਜ਼ਿਆਦਾ ਭਰ ਗਿਆ ਜਿਸ ਦੇ ਨਾਲ ਲੋਕਾਂ ਦੇ ਵਿੱਚ ਵੀ ਡਰ ਤੇ ਸਹਿਮ ਦਾ ਮਾਹੌਲ ਹੈ कुझु <laughs> <laughs> ਹਨ ਨੁਕਸਾਨ ਪਹੁੰਚਾ ਸਕਦਾ ਕਦਰਾ ਬਹੁਤ ਜ਼ਿਆਦਾ ਹੋ ਗਿਆ ਸਾਰੇ ਪਿੱਛੇ ਕਿਰਾਏ ਦੇ ਸਮਾਨ ਦੀ ਪੰਡੇ ਲਈ ਪੰਡਾ ਹਰ ਤਰ੍ਹਾਂ ਬਣੇ ਕਿਉਂਕਿ ਤੁਹਾਨੂੰ ਨੁਕਸਾਨ ਇਹ ਵਾਲਾ ਨਹੀਂ ਉਧਰ ਸਾਰੇ ਪਿੱਛੇ ਬਰੋਲਾ ਪਿਆ ਸਾਰੇ ਟੁੱਟਣ ਰਿਹਾ ਕਹਿੰਦੇ ਕੋਈ ਕਹਿੰਦੇ ਪਾਣੀ ਚੱਲਦਾ ਨਹੀਂ ਪਾਣੀ ਨਹੀਂ ਜਾਉਂਦਾ ਕੋਈ ਸਟਾਕ ਸੱਤ ਸਲਾਹ ਕੋਈ ਬਸ ਅਸਿੰਤ ਘਟੇਗਾ ਪਾਣੀ ਉਹ ਇਹ ਚੰਨ ਪ੍ਰਸ਼ਾਸਨ ਆਇਆ ਕੋਈ ਕੇ ਦੇ ਸਾਰ ਲੈ ਕੇ ਇਹਨੂੰ ਕੁੱਛੀ ਗਈ ਸੀ ਭਾਈ ਜੀ ਪਾਣੀ ਪਾਣੀ ਤਾਂ ਜਿਆਦਾ ਸਮਾਂ ਨਹੀਂ ਆ ਰਿਹਾ। ਮੇਵਾਸ ਨੇ ਤੇ ਸਾਇੰਸ ਨਾਲ ਪਾਣੀ। ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਨਹੀਂ। ਹਨਾ। ਹਨਾ। ਖਾਨੀ ਹੋ ਸਕਦਾ ਜੀ ਹੋਰ ਜ਼ਿਆਦਾ ਇਹਨਾਂ ਖਾਨ ਹੋ ਸਕਦਾ। ਕੋਈ ਆਇਆ ਪਟਾਖੇ ਨਾਲ ਕੋਈ ਆਇਆ। ਇਹ ਮੰਨਦਾ। ਹਾਂ ਜੀ। ਇਹ ਮੰਨਦਾ। ਮੰਗੂ ਕਹਿੰਦੇ ਨੇ ਵੀ ਚਲੋ ਆਪਾਂ ਪਾਣੀ ਦਾ ਇਦਾਂ ਕੋਈ ਕਵਰ ਕਰਨ ਪਾਣੀ ਨੂੰ। ਤੇ ਕੋਈ ਹੋਰ ਵੀ ਸਾਡਾ ਕੋਈ ਚੰਗਰਾ ਵਾਚਾ ਆ ਜੁਰਾ ਮਲੇ ਇਹ ਕੋਈ ਸਾਨੂੰ ਮਤਲਬ ਇਹ ਵੀ ਮੰਨਦਾ ਸਾਡੀ